ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਸਲਵਾਰ ਦੀ ਕਟਾਈ ਦੱਸਦੇ ਹਾਂ। ਦੇਖੋ, ਇਹ ਆਪਾਂ ਇਕੱਤੀ ਇੰਚ ਤੇ ਸਾਢੇ ਇਕੱਤੀ ਇੰਚ ਤੇ ਆਪਾਂ ਇੱਥੋਂ ਸਲਵਾਰ ਦੀ ਲੰਬਾਈ ਰੱਖੀ ਹੈ ਤੇ ਆਪਾਂ ਬਰਸਰ ਦੀ ਬਣਾਈ ਹੈ, ਵਿੱਚੋਂ ਹੀ ਆਪਾਂ ਇਹ ਝੋਲੀ ਕੱਢਣੀ ਹੈ। ਦੇਖੋ, ਉੱਧਰ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹੋ ਜਿਹਾ ਕਲਰ ਆ ਜਿਹੜਾ ਹੁਣ ਆਈ ਜਾਂਦਾ ਸਲਵਾਰ ਦੇ ਵਿੱਚ। ਵੀਡੀਓ ਇੱਧਰੋਂ ਵੀ ਆਪਾਂ ਸਾਢੇ ਇਕੱਤੀ ਇੰਚ ਦੀ ਰੱਖੀ ਹੈ। ਦੇਖੋ, ਇਹ ਆਪਾਂ ਇੱਕ ਇੰਚ ਰੱਖੀ ਹੈ, ਪੌਂਚਾ ਰੱਖਿਆ ਤੇ ਇੱਧਰੋਂ ਆਪਾਂ ਨਿਸ਼ਾਨ ਲਾ ਲਿਆ ਉਸ ਤੇ, ਤੇ ਇੰਨੀ ਆਪਾਂ ਝੋਲੀ ਰੱਖਣੀ ਹੈ ਇਹਦੀ, ਆ ਝੋਲੀ 'ਚ ਨਿਕਲ ਜੂਗਾ। ਤੇ ਦੇਖੋ, ਹੁਣ ਤੁਹਾਨੂੰ ਇਹ ਅੱਗੇ ਕਟਾਈ ਦੱਸਦੇ ਹਾਂ। ਪਹਿਲਾਂ ਆਪਾਂ ਇਹ ਕੱਪੜਾ ਸੀਗਾ ਢਾਈ ਮੀਟਰ, ਪਹਿਲਾਂ ਆਪਾਂ ਪੌਂਚੇ ਦਾ ਲਾ ਲਿਆ, ਸਾਢੇ ਇਕੱਤੀ ਪੌਂਚਾ ਲਾ ਲਿਆ ਨਾਲੋਂ। ਉਦੋਂ ਬਾਅਦ 'ਚ ਆਪਾਂ ਇਹ ਦੂਹਰਾ ਕਰ ਲਿਆ ਤੇ ਇੰਨਾ ਕੁ ਬਚਿਆ ਇਹ ਇੰਚ ਕੁ। ਜੇ ਤਾਂ ਆਪਾਂ ਇਸ ਲੋਟ ਦੂਹਰੀ ਕਰਕੇ ਬਣਾਉਂਦੇ ਸੀ, ਫਿਰ ਘੇਰਾ ਇੰਨਾ ਘੇਰਾ ਵੱਧ ਗਿਆ ਇਸ ਨਾਲ ਦੇਖੋ, ਤੇ ਉਹ ਕੱਪੜਾ ਬਚਦਾ ਆਪਣੇ ਕੰਮ ਨਹੀਂ ਸੀਗਾ। ਤੇ ਇੰਨਾ ਘੇਰਾ ਇਹ ਕਿੰਨੇ ਇੰਚ ਤੁਹਾਨੂੰ ਦਿਖਾਉਂਦੇ ਆ, ਇਹ ਵੱਧ ਗਿਆ। ਇਹ ਆਪਣਾ ਛੇ ਇੰਚ ਘੇਰਾ ਵੱਧ ਗਿਆ ਦੇਖੋ। ਤੇ ਨਹੀਂ ਇੰਨਾ ਹੀ ਦੂਹਰਾ ਕਰਕੇ ਬਣਾਉਂਦੇ ਤਾਂ ਇੰਨੀ ਬਣਨੀ ਸੀਗੀ ਬਰਸਰ ਦੀ। ਤੇ ਆਪਣਾ ਛੇ ਇੰਚ ਦੇਖੋ ਇਹ ਘੇਰ ਵੱਧ ਗਿਆ ਤੇ ਉਹ ਜਿਹੜਾ ਕੱਪੜਾ ਬਚ ਜਾਂਦਾ ਉਹ ਕੰਮ ਨਹੀਂ ਸੀ ਆਪਣੇ, ਤੇ ਆਪਾਂ ਝੋਲੀ ਵਿੱਚੋਂ ਕੱਢ ਲਾਂਗੇ ਦੇਖੋ। ਤੇ ਇਸ ਤਰ੍ਹਾਂ ਇੰਨਾ ਕੁ ਬਚਿਆ ਸੀਗਾ ਉੱਧਰ। ਸਾਢੇ ਇਕੱਤੀ ਆਪਾਂ ਲੰਬਾਈ ਰੱਖੀ ਹੈ ਤੇ ਇੱਕ ਇੰਚ ਆਪਣਾ ਇੱਧਰ ਪੌਣਾ ਕੁ ਇੰਚ ਹੀ ਬਚਿਆ ਦੇਖੋ, ਪੌਣਾ ਇੰਚ ਬਚਿਆ। ਤੇ ਇੱਥੋਂ ਆਪਾਂ ਨਿਸ਼ਾਨੀ ਲਾ ਲਈ ਤੇ ਇੱਧਰ ਵੀ ਆਪਣਾ ਪੌਣਾ ਕੁ ਇੰਚ ਹੀ ਬਚਿਆ ਉੱਧਰੋਂ, ਤੇ ਇਹ ਨਿਸ਼ਾਨੀ ਲਾਈ ਇਹਦੀ ਆਪਾਂ ਹੁਣ ਕਟਾਈ ਕਰਦੇ ਹਾਂ। ਤੇ ਜੇ ਆਪਾਂ ਤੁਹਾਨੂੰ ਦੱਸਦੇ ਹਾਂ ਢਾਈ ਮੀਟਰ ਕੱਪੜੇ ਦੀ, ਤੇ ਜੇ ਆਪਾਂ ਇਹਦੀ ਦੇਖੋ ਇਹ ਆਪਾਂ ਪੌਂਚੇ ਦਾ ਲਾ ਲਿਆ ਨਾਲੋਂ, ਠੀਕ ਹੈ ਜੀ, ਤੇ ਇਹਦੇ ਨਾਲੋਂ ਹੀ ਪੇਟੀ ਲੱਗ ਜੂਗੀ। ਦੇਖੋ, ਆਪਾਂ ਪੌਂਚਾ ਲਾ ਲਿਆ ਸਾਢੇ ਇਕੱਤੀ ਇੰਚ ਦਾ, ਇਹਦਾ ਪੌਂਚਾ ਪੈ ਕੇ ਇੱਧਰੋਂ ਪੇਟੀ ਨੂੰ ਇਸ ਲੋਟ ਪੇਟੀ ਪੈ ਜੂਗੀ। ਦੇਖੋ, ਇੱਧਰੋਂ ਇੱਥੋਂ ਆਪਣੀ ਪੇਟੀ ਪੈ ਜੂਗੀ, ਬੈਲਟ ਲੱਗ ਜੂ ਕੋਈ ਬੈਲਟ ਆ, ਉੱਧਰੋਂ ਆਪਣਾ ਪੌਂਚਾ ਪੈ ਜੂਗਾ। ਤੇ ਜੇ ਆਪਾਂ ਇਸ ਲੋਟ ਬਣਾਉਂਦੇ ਫੇਰ ਆਪਣਾ ਇਹ ਘੇਰ ਘੱਟ ਬਣਨਾ ਸੀ। ਤੇ ਆਪਾਂ ਇਹਨੂੰ ਦੂਹਰਾ ਕਰ ਲਿਆ ਬਸ ਇੰਨਾ ਕੁ, ਪੌਣਾ ਕੁ ਇੰਚ ਆਪਣਾ ਇੱਧਰ ਪੈ, ਪੌਣਾ ਕੁ ਉੱਧਰ, ਤੇ ਇਹਦਾ ਨਿਸ਼ਾਨੀ ਲਾਈ। ਹੁਣ ਆਪਾਂ ਕੱਟਦੇ ਹਾਂ ਇਹਨੂੰ। ਲਓ ਜੀ, ਹੁਣ ਆਪਾਂ ਇਹਦੀ ਕਟਾਈ ਕਰਦੇ ਹਾਂ। ਇਸ ਲੋਟ ਆਪਾਂ ਇਹਦੀ ਕਟਾਈ ਕਰ ਲੈਣੀ ਹੈ।
ਉਧਰੋਂ ਆਪਾਂ ਕੱਟ ਲਿਆਉਣੇ ਆ। ਦੇਖੋ ਜੀ, ਆਪਾਂ ਕਟਾਈ ਕਰ ਲਈ ਇਹਦੀ ਤੇ ਹੁਣ ਤੁਹਾਨੂੰ ਇੱਧਰ ਇਹਦੇ ਉੱਤੇ ਰੱਖ ਕੇ ਦਿਖਾਉਣੇ ਆ। ਦੇਖੋ ਜੀ, ਆਪਾਂ ਇਹਦੇ ਉੱਤੇ ਰੱਖ ਲਈ ਇੱਧਰੋਂ ਸਲਵਾਰ ਤੇ ਆਪਾਂ ਨਿਸ਼ਾਨੀ ਲੱਗੀ ਹੋਈ ਹੈ ਝੋਲੀ ਦੀ ਤੇ ਆਪਾਂ ਕੱਟ ਲੈਂਦੇ ਹਾਂ। ਦੇਖੋ, ਇਹ ਆਪਣਾ ਇੰਨਾ ਵਾਰ ਬਣ ਗਿਆ। ਹੁਣ ਤੁਹਾਨੂੰ ਮਿਣ ਕੇ ਦਿਖਾ ਦਿੰਨੇ ਆ ਘੇਰ। ਘੇਰ ਮਿਣ ਕੇ ਦਿਖਾਉਂਦੇ ਆ ਤੁਹਾਨੂੰ। ਦੇਖੋ, ਇੰਨਾ ਘੇਰ ਬਣ ਗਿਆ, ਸਾਢੇ ਛੱਬੀ ਇੰਚ। ਤੇ ਇਹ ਸੀ ਆਪਣਾ ਵਿਚਾਲਾ। ਹੁਣ ਤੁਹਾਨੂੰ ਇਹ ਤੇ ਹੀ ਦੱਸ ਦਿੰਦੇ ਹਾਂ ਅਸੀਂ। ਇੱਧਰ ਆਪਾਂ ਜਿਹੜਾ ਪਹੁੰਚਾ ਲਾਇਆ, ਦੇਖੋ, ਇਹ ਆਪਾਂ ਪਹੁੰਚੇ ਦਾ ਕੱਪੜਾ ਲਾਇਆ, ਆਹ ਕਰਨੀਆਂ। ਦੇਖੋ, ਜੇ ਆਪਾਂ ਐਂ ਦੂਰੀ ਕਰਕੇ ਕੱਟਦੇ ਇਸ ਤਰ੍ਹਾਂ ਤਾਂ ਆਪਣਾ ਘੇਰ ਨਹੀਂ ਬਣਨਾ ਸੀ। ਇਹ ਤੇ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ। ਦੂਰੇ ਦਾ ਘੇਰ ਬਣਦਾ ਸੀਗਾ ਜੀ ਇੱਕੀ ਇੰਚ ਘੇਰ ਬਣਦਾ ਸੀ। ਦੇਖੋ, ਇੱਕੀ ਇੰਚ ਘੇਰ ਬਣਦਾ ਸੀ, ਉਹਦਾ ਬਣਿਆ ਸਾਢੇ ਛੱਬੀ ਤੇ ਵਿੱਚ ਪਹੁੰਚਾ ਪੈ ਜੂਗਾ ਨਾਲ ਆਪਣਾ ਛੇ ਇੰਚ ਆਪਾਂ ਪਹੁੰਚਾ ਪਾਉਣਾ ਇੱਧਰ। ਦੇਖੋ, ਪੂਰੀ ਘੇਰ ਵਾਲੀ ਵਧੀਆ ਸਲਵਾਰ ਬਣੂਗੀ। ਦੇਖੋ, ਇੱਧਰ ਛੇ ਇੰਚ ਪਹੁੰਚਾ ਪਈ ਜਾਊਗਾ ਇੰਨਾ, ਤੇ ਇੰਨੀ ਆਪਣੀ ਘੇਰ ਪੂਰਾ ਵਧੀਆ ਡਬਲ ਘੇਰ ਬਣ ਜਾਊਗਾ। ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਘੱਟ ਕੱਪੜਾ ਹੋਵੇ ਤਾਂ ਤੁਸੀਂ ਪਹਿਲਾਂ ਪਹੁੰਚੇ ਦਾ ਲਾ ਲਓ, ਬਾਕੀ ਦੂਹਰਾ ਕਰਕੇ ਤੁਸੀਂ ਕਟਾਈ ਕਰ ਲਓ ਤੇ ਬਹੁਤ ਸੋਹਣੀ ਸਲਵਾਰ ਬਣਦੀ ਹੈ ਇਹ, ਵਧੀਆ ਭਾਰੀ। ਤੇ ਇਹ ਕੱਪੜਾ ਆਪਣੇ ਕਿਸ ਕੰਮ ਨਹੀਂ ਸੀਗਾ, ਇਹ 'ਚੋਂ ਆਪਣੇ ਪਹੁੰਚੇ ਪੈ ਜਾਣਗੇ, ਇਸੇ 'ਚੋਂ ਆਪਣਾ ਬੈਲਟ ਲੱਗ ਜਾਊਗੀ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਤੇ ਸਾਨੂੰ ਸੂਟ ਕਢਾਈ ਵਾਲੇ ਸੂਟਾਂ ਦੇ ਤੇ ਪੇਂਟ ਵਾਲੇ ਸੂਟਾਂ ਦੇ ਆਰਡਰ ਕਰੋ। ਤੇ ਫਿਰ ਆਪਾਂ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਵੀਡੀਓ ਨੂੰ ਐਂਡ ਤੱਕ ਵੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਿਓ। ਤੇ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।